ਉਹ ਉਹ ਤੈਨੂੰ ਰੱਬ ਦਾ ਵਾਸਤਾ, ਰੱਖਦੇ ਰੱਖਦੇ ਕਿਉਂ ਭਾਂਡੇ ਭੰਨੀ ਜਾਨੀ ਐ? ਸਟੀਲ ਪਤਾ ਕਿੰਨਾ ਮਹਿੰਗਾ ਹੋ ਗਿਆ। ਉਹ ਨਾ ਤੂੰ ਮੇਰੀ ਗੱਲ ਸੁਣ, ਤੂੰ ਆਪਦੇ ਪੇਕੇ ਜਾ ਕੇ ਕਿਉਂ ਨਹੀਂ ਭੰਨਦੀ ਭਾਂਡੇ?
ਤੇਰਾ ਸਿਰ ਤਾਂ ਸਸਤਾ ਹੈ ਨਾ। ਕਿਵੇਂ ਭੰਨਾ, ਉਹਨਾਂ ਦੇ ਹੈ ਹੀ ਨਹੀਂ।
ਫੇਰ ਤਾਂ ਮੇਰੇ ਸਾਲੇ ਰੋਟੀ ਵੀ ਕੇਲਿਆਂ ਦੇ ਪੱਤੇ ਦੀ ਖਾਂਦੇ ਹੋਣੇ ਆ।
ਓਏ ਤੂੰ
ਇਹਨੂੰ ਕਹਿ ਦੋ ਚੁੱਪ ਕਰ ਜੂ। ਮੇਰੇ ਮਾਂ-ਬਾਪ ਨੇ ਮੇਰਾ ਨਾਂ ਗਦਰ ਫਿਲਮ ਦੇਖ ਕੇ ਰੱਖਿਆ ਸੀ ਤਾਰਾ। ਕੱਲੇ ਕੱਲੇ ਨੂੰ ਜੜ ਤੋਂ ਪੱਟ ਕੇ ਰੱਖ ਦੂੰ।
ਲੈ ਆ ਪੱਟੇ ਨੂੰ ਅਸੀਂ ਕਹਾ ਨਲਕੇ ਐ। ਓਏ ਅਸੀਂ ਤਾਂ ਬੋਰ ਐ ਬੋਰ।
ਬੋਰ ਨਹੀਂ, ਤੁਸੀਂ ਬੋਰਿੰਗ ਹੋ, ਬੋਰਿੰਗ।
ਉਹ ਜਨਾਨੀ ਦੀ ਅਮਰੀਸ਼ਪੁਰੀ, ਤੂੰ ਗੁੱਸਾ ਘੱਟ ਕਰਿਆ ਕਰ, ਆਉਣ ਵਾਲੇ ਜਵਾਕ ਤੇ ਗਲਤ ਅਸਰ ਪੈਂਦਾ ਹੈ।
ਕੋਈ ਅਸਰ ਨਹੀਂ ਪੈਂਦਾ, ਮੈਂ ਤਾਂ ਸਨੀ ਦਿਓਲ ਵਰਗਾ ਜੰਮੂ।
ਓਏ ਉਹ ਤਾਂ ਠੀਕ ਹੈ, ਜੇ ਕਿਤੇ ਕੁੜੀ ਹੋਈ ਨਾ ਕੰਗਣਾ ਰਣੌਤ ਵਰਗੀ ਨਾ ਹੋ ਜੇ, ਐਵੇਂ ਪੰਜਾਬੀ ਸਿੰਗਰਾਂ ਨਾਲ ਪੰਗੇ ਲੈਂਦੀ ਫਿਰੂ, ਸਾਨੂੰ ਉਹਦੇ ਖਿਲਾਫ ਹੀ ਧਰਨੇ ਲਾਉਣੇ ਪੈਣਗੇ। ਉਹ ਉਹ
ਹੁਣ ਕਰਾ ਲਿਓ ਮੇਤੋਂ ਕੰਮ, ਮੇਤੋਂ ਨਹੀਂ ਰੋਜ਼-ਰੋਜ਼ ਕੁੱਤੇ ਖਾਣੀ ਕਰਾਈ ਜਾਂਦੀ। ਕਦੇ ਇਹਨਾਂ ਦੇ ਕੱਪੜੇ ਧੋ ਦੋ, ਕਦੇ ਪ੍ਰੈਸ ਕਰ ਦੋ, ਕਦੇ ਇਹਨਾਂ ਦੀਆਂ ਦਾੜੀਆਂ ਕਲਰ ਕਰ ਦੋ, ਕਦੇ ਆਹ ਕਰ ਦੋ, ਕਦੇ ਉਹ ਕਰ ਦੋ। ਨਾ ਮੈਂ ਕੋਈ ਅਲਾਦੀਨ ਦੇ ਚਿਰਾਗ ਵਾਲਾ ਜਿੰਨਾ।
ਜਿੰਨ ਨਹੀਂ, ਤੂੰ ਤਾਂ ਚੜੇਲ ਐ, ਕੰਮ ਉਹਦੇ ਕਰਦੀ ਐ ਤੇ ਲੜਦੀ ਮੇਰੇ ਨਾਲ ਐ।
ਹੋਰ ਕਿਹਦੇ ਨਾਲ ਲੜਾਂ? ਵਿਆਹ ਵੀ ਤਾਂ ਤੇਰੇ ਨਾਲ ਹੀ ਕਰਾਇਆ ਸੀ। ਨਾ ਤੈਨੂੰ ਲੜਨਾ ਆਉਂਦਾ, ਨਾ ਪਿਆਰ ਕਰਨਾ।
ਜਿਹੜਾ ਸੌਫਟਵੇਅਰ ਪਾਇਆ ਨਾ, ਇਹ ਪਿਆਰ ਦਾ ਹੀ ਐ। ਉਹ ਤੂੰ ਮੇਰੀ ਗੱਲ ਸੁਣ, ਤੂੰ ਨਾ ਕੋਈ ਪਿਆਰ ਵਾਲੀਆਂ ਫਿਲਮਾਂ ਦੇਖਿਆ ਕਰ।
ਚੰਗਾ ਬਾਬਾ, ਤੂੰ ਵੀ ਕੋਈ ਪਿਆਰ ਦਾ ਟ੍ਰੇਲਰ ਦਿਖਾ। ਜਾ ਪਹਿਲਾਂ ਉਹਨੂੰ ਜਾ ਕੇ ਚੁੱਪ ਕਰਾ ਦੇ। ਤੁਰ ਜਾ,
ਉਹ
ਜਾ।
ਦਿਲ ਖੜ ਜੂ ਹੁਣ, ਫਿਕਰ ਨਾ ਕਰੋ। ਠੀਕ ਹੈ, ਚੰਗਾ ਹੀ ਚੰਗਾ।
ਉਹ ਬੁੜਿਆ, ਤੂੰ ਟਿਕਦਾ ਨਹੀਂ?
ਹਾਂ,
ਤੈਨੂੰ ਕਿੰਨੀ ਵਾਰ ਕਿਹਾ ਤੂੰ ਆਪਦਾ ਕੰਮ ਨੂੰ ਨਾ ਕਿਹਾ ਕਰ।
ਮੈਂ ਕਿਹੜਾ ਕੰਮ ਕਹਿਤਾ? ਮੈਂ ਤਾਂ ਕਲਰ ਲਾਉਣ ਨੂੰ ਕਿਹਾ ਸੀ।
ਉਹ ਤੂੰ ਮੈਨੂੰ ਕਹਿ ਦਿੰਦਾ,
ਮੈਨੂੰ ਕਹਿ ਦਿੰਦਾ ਓਏ ਦਾੜੀ ਨੂੰ ਕਲਰ ਲਾਉਣਾ ਹੈ, ਖੇਚ ਕੱਦੂ ਨਹੀਂ ਕਰਨਾ, ਤੂੰ ਸਾਰਾ ਮੂੰਹ ਲਪੇਟ ਦੇਣਾ ਸੀ ਮੇਰਾ।
ਕਹਿੰਦਾ ਤੂੰ ਐ, ਲੜਦੀ ਉਹ ਮੇਰੇ ਨਾਲ ਐ।
ਓ ਨਹੀਂ ਕਹਿੰਦਾ ਬਾਬਾ, ਮੈਂ ਆਪੇ ਲਾ ਲੂੰ ਯਾਰ।
ਮੈਂ ਆਪੇ ਲਾ ਲੂੰ ਨਾਲੇ ਹੋਰ। ਤੇਰੀਆਂ ਇਹਨਾਂ ਹਰਕਤਾਂ ਕਰਕੇ ਤਾਂ ਤੇਰਾ ਵਿਆਹ ਨਹੀਂ ਹੋ ਰਿਹਾ। ਜੇ ਤੇਰਾ ਵਿਆਹ ਹੋਇਆ ਹੁੰਦਾ ਨਾ, ਫੇਰ ਤੈਨੂੰ ਪਤਾ ਲੱਗਦਾ ਵੀ ਜਨਾਨੀ ਜਾਤ ਸ਼ੈ ਕੀ ਐ।
ਮੈਨੂੰ ਪਹਿਲਾਂ ਹੀ ਪਤਾ ਸੀ ਕੀ ਸ਼ੈ ਹੈ, ਇਸੇ ਲਈ ਨਹੀਂ ਮੈਂ ਕਰਵਾਇਆ।
ਕਿਰਾਇਆ ਐਂ ਕਹਿ ਵੀ ਹੋਇਆ ਨਹੀਂ।
ਓਏ ਓਏ ਕਿਸੇ ਭੁਲੇਖੇ 'ਚ ਨਾ ਰਹੀਂ, ਬੱਕਰੀ ਦੇ ਮੀਂਗਣਾ ਵਾਂਗ ਰਿਸ਼ਤੇ ਗਿਰਦੇ ਸੀ। ਓਏ ਮੈਂ ਨਹੀਂ ਕੁੱਤੇ ਖਾਣੀ ਕਰਵਾ ਸਕਦਾ ਜਿਵੇਂ ਰੋਜ਼ ਤੇਰੇ ਨਾਲ ਹੁੰਦੀ ਹੈ।
ਨਾ ਤੂੰ ਮੇਰੇ ਨਾਲ ਕਦੋਂ ਹੁੰਦੀ ਦੇਖ ਲਿਓ ਕੁੱਤੇ ਖਾਣੀ।
ਲੈ ਕਰ ਲੈ ਗੱਲ। ਆ ਪੰਜ ਮਿੰਟ ਪਹਿਲਾਂ ਬਾਹਰ ਕੀ ਹੁੰਦਾ ਸੀ ਓਏ?
ਓਏ ਇਸੇ ਨੂੰ ਤਾਂ ਮੀਆਂ ਬੀਬੀ ਦਾ ਪਿਆਰ ਕਹਿੰਦੇ ਨੇ। ਨਾਲੇ ਜਿਹੜੇ ਘਰ 'ਚ ਦੋ ਭਾਂਡੇ ਹੋਣਗੇ ਨਾ, ਉੱਥੇ ਹੀ ਖੜਕਣਗੇ।
ਓਏ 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 ਭੋਲਿਆ ਪੰਛੀ, ਓਏ ਭੁਲੇਖੇ ਚੋਂ ਨਿਕਲ ਜਾਓ, ਇਹਨੂੰ ਪਿਆਰ ਨਹੀਂ, ਇਸੇ ਨੂੰ ਕੁੱਤੇ ਖਾਣੀ ਕਹਿੰਦੇ ਨੇ ਜਿਹੜੀ ਹਰ ਬੰਦੇ ਨਾਲ ਹੁੰਦੀ ਹੈ। ਇਸੇ ਕਰਕੇ ਮੈਂ ਕਹਿੰਦਾ ਕਿ ਵਿਆਹ ਨਾ ਕਰਾਓ।
ਨਾ ਮੇਰੀ ਗੱਲ ਸੁਣ, ਤੇਰਾ ਵਿਆਹ ਨਹੀਂ ਹੋਇਆ, ਤੇਰੇ ਨਾਲ ਜਿਹੜੀ ਰੋਜ਼ ਕੁੱਤੇ ਖਾਣੀ ਹੁੰਦੀ ਆ ਉਹ
ਮੇਰੇ ਨਾਲ ਕਿਹੜੀ ਹੁੰਦੀ ਹੈ?
ਸਾਰੀ ਰਾਤ ਨਹੀਂ ਸੌਂਦਾ, ਕਦੇ ਇਸ ਬਾਹੀ ਤੇ ਕਦੇ ਉਸ ਬਾਹੀ ਤੇ, ਪਿਆ ਪਿਆ ਵੀਹ ਕਿਲੋਮੀਟਰ ਦਾ ਗੇੜਾ ਦੇ ਆਉਣਾ। ਜਿਹੜੇ ਬੰਦੇ ਕੋਲ ਜਨਾਨੀ ਨਹੀਂ, ਉਹਦੇ ਜਿੰਨੀ ਕਿਤੇ ਬਦਨਾਮੀ ਨਹੀਂ। ਛੜਾ ਛੜਾਂਗ ਕੁੱਕੜ ਦੀ ਬਾਂਗ, ਨਾ ਸੌਂਵੇ ਨਾ ਸੌਣ ਦਵੇ।
ਓਏ ਤੁਹਾਨੂੰ ਦੋਹਾਂ ਨੂੰ ਗਰਮੀ ਹੈ, ਤੇਰੀ ਤਾਂ ਛਾਲਿਆਂ ਰਾਹੀਂ ਨਿਕਲ ਜਾਂਦੀ ਹੈ, ਉਹ ਲੜ ਲੜ ਕੇ ਕੱਢਦੀ ਹੈ। ਆਹ ਚਾਰ ਪੁੜੀਆਂ ਫੜੋ, ਖਾ ਲਓ, ਠੀਕ ਹੋ ਜਾਓਗੇ।
ਓਏ ਆ ਰੱਖ ਆਪਦੀਆਂ ਪੁੜੀਆਂ, ਆਪਦਾ ਵਿਆਹ ਨਹੀਂ ਹੁੰਦਾ, ਲੋਕਾਂ ਨੂੰ ਜਵਾਕ ਹੋਣ ਦੀ ਦਵਾਈ ਦਿੰਦਾ ਫਿਰਦਾ।
ਆ ਤੇਰੇ ਵਾਲਾ ਮੇਰੀ ਪੂੜੀ ਦੀ ਉਹ ਕਰਾਮਾਤ ਹੈ, ਕਰਦਾ ਹੈ ਗੱਲਾਂ। ਉਦੋਂ ਤੇਰੀ ਜਨਾਨੀ ਕਹਿੰਦੀ ਸੀ ਕਿ ਲੋਕਾਂ ਦੇ ਜਵਾਕਾਂ ਨੂੰ ਦੇਖ ਕੇ ਮੇਰੇ ਦਿਲ ਨੂੰ ਕੁਛ ਕੁਛ ਹੁੰਦਾ ਹੈ, ਮੇਰਾ ਜੀ ਕਰਦਾ ਕਿ ਮੈਂ ਦੋ ਕਤੂਰੇ ਪਾਲ ਲਾਂ।
ਮੈਨੂੰ ਲੱਗਦਾ ਇਹਦੀ ਮਾਂ ਨੇ ਇਹਨੂੰ ਜੰਮਣ ਤੋਂ ਪਹਿਲਾਂ ਤੇਰੀ ਮਿਹਰਬਾਨੀ ਫਿਲਮ ਦੇਖੀ ਸੀ, ਤਾਂ ਹੀ ਇਹਨੂੰ ਜਵਾਕਾਂ ਦੇ ਕਤੂਰਾਂ 'ਚ ਫਰਕ ਹੀ ਨਹੀਂ ਪਤਾ।
ਉਹ ਮੈਂ ਕਹਿਣਾ
ਲੈ ਮੈਂ ਕਹਿਣਾ ਪੂੜੀਆਂ ਖਾ ਲਿਓ।
ਉਹ
ਉਹ ਜਾ ਚਲਿਆ ਜਾ।
ਕਿਉਂ ਕਰਾਇਆ ਆ ਕੁੱਤੇ ਖਾਣੀ? ਐਂ ਕਰ, ਇੱਕ ਕੰਮ ਹੋਰ ਕਰ, ਹੁਣ ਉਹ ਤੋਂ ਲੈ ਕੇ ਦੋ ਚਾਰ ਪੁੜੀਆਂ ਹੋਰ ਖਾ ਲੈ ਮਰਦ ਬਣਨ ਦੀਆਂ।
ਹੈਂ?
ਸਟੀਲ ਵਾਲੇ ਭਾਂਡੇ, ਆ ਸਟੀਲ ਵਾਲੇ ਭਾਂਡੇ।
ਓਏ ਤੂੰ ਸਾਡੇ ਘਰ ਕੋਲੇ ਆ ਕੇ ਕਿਉਂ ਉੱਚੀ ਉੱਚੀ ਬੋਲਦਾ ਹੁਣਾ ਓਏ?
ਉਹ ਮੈਂ ਤਾਂ ਉੱਚੀ ਬੋਲਦਾ ਹੁੰਨਾ, ਜਿਸ ਹਿਸਾਬ ਨਾਲ ਤੁਹਾਡੇ ਘਰ ਦਾ ਮਾਹੌਲ ਹੈ ਨਾ, ਇਸ ਹਿਸਾਬ ਨਾਲ ਤਾਂ ਤੁਸੀਂ ਸਾਰੇ ਘਰ ਦੇ ਭਾਂਡੇ ਤੋੜੀ ਬੈਠੇ ਹੋਵੋਗੇ।
ਫੇਰ ਤੂੰ ਕੀ ਲੈਣਾ?
ਉਹ ਮੈਂ ਤਾਂ ਐਂ ਕਹਿਣਾ ਵੀ ਤੁਰਿਆ ਫਿਰਦਾ ਮੌਲ ਤੁਹਾਡੇ ਬਾਹਰ ਮੂਹਰੇ ਆ ਗਿਆ, ਨਵੇਂ ਭਾਂਡੇ ਲੈ ਲਓ।
ਓਏ ਤੂੰ ਤੁਰਦਾ ਬਣ, ਵੱਡਾ ਅੰਬਾਨੀ।
ਉਹ ਤੂੰ ਯਾਰ ਪਾਸੇ ਹਟ, ਆ ਭਾਂਡੇ ਲੈ ਲਓ। ਤੂੰ ਭਰਜਾਈ ਨੂੰ ਬੁਲਾ।
ਕਿਉਂ
ਉਹ ਯਾਰ ਉਹਨੂੰ ਦਿਖਾਊਗਾ ਨਾ ਜਿਹਨੇ ਮਾਰਨੇ ਆ ਤੇਰੇ।
ਸਾਲਿਆ, ਖਾਣੇ ਤਾਂ ਮੈਂ ਐ, ਪਰ ਜੇ ਤੂੰ ਦਿਖਾਉਣੇ ਆ ਨਾ, ਕੋਈ ਗੁੱਦ ਜੀ ਵਾਲਾ ਦਿਖਾ ਦੇ।
ਉਹ ਭਾਈ ਸਾਹਿਬ, ਗੁੱਡ ਵਾਲਾ ਤਾਂ ਤੁਹਾਨੂੰ ਨੋਟ ਕਰਾਉਣਾ ਪੈਣਾ, ਮੈਂ ਬੁੱਕ ਕਰ ਲੈਣਾ। ਉਨੀ ਦੇਰ ਤੁਸੀਂ ਆਹ ਦੇਖੋ।
ਉਹ ਇਹ ਤਾਂ ਬਹੁਤ ਭਾਰੀ ਐ, ਕੋਈ ਹੋਰ ਦਿਖਾ।
ਠੀਕ ਹੈ, ਹੋਰ ਦਿਖਾਉਣਾ ਤੈਨੂੰ। ਆ ਤੁਸੀਂ ਭਾਜੀ ਆਹ ਦੇਖੋ, ਇਹ ਬਹੁਤ ਸਵਾਦ ਭਾਂਡਾ।
ਮੇਰੀ ਗੱਲ ਸੁਣ, ਭਾਂਡਾ ਤਾਂ ਠੀਕ ਐ, ਪਰ ਆ ਤੇਰੇ ਮੱਥੇ ਤੇ ਕੀ ਹੋਇਆ?
ਉਹ ਭਾਜੀ ਮੈਂ ਵੀ ਵਿਆਹਿਆ ਹੋਇਆ, ਮੇਰੇ ਵੀ ਆਹੀ ਭਾਂਡੇ ਪੈਂਦੇ ਨੇ। ਆਹ ਭਾਂਡਾ ਲੈ ਲਓ, ਬਹੁਤ ਸਵਾਦ ਆ ਭਾਜੀ।
ਅੱਛਾ, ਫੇਰ ਤਾਂ ਮੇਰਾ ਹੀ ਸਟਾਫ ਮੈਂਬਰ ਹੈ, ਫੇਰ ਤਾਂ ਤੇਰੇ ਨਾਲ ਵੀ ਰੋਜ਼ ਹੁੰਦੀ ਹੋਣੀ ਕੁੱਤੇ ਖਾਣੀ।
ਕੀ?
<laughs> ਓ ਯਾਰ ਤੈਨੂੰ ਚੰਗਾ ਭਲਾ ਪਤਾ ਹੈ, ਫੇਰ ਵੀ ਤੂੰ ਮੈਨੂੰ ਭਾਂਡੇ ਦਿਖਾ ਰਿਹਾ।
ਚੰਗਾ ਫਿਰ ਸਾਧੂ ਸਾਹਿਬ, ਚੱਲਦੇ ਆਂ।
ਚੰਗਾ। ਹੈਲੋ, ਸਾਡੂ ਕਿਹੜੇ ਪਾਸਿਓਂ?
ਹੂੰ ਆ ਕੁੱਤੇ ਖਾਣੀ ਵਾਲੇ ਪਾਸਿਓ।
ਸਾਲਿਆ ਕਦੇ ਨਾ ਵੀ ਲਿਆ ਕਰ, ਤੁਰਦਾ ਬਣ। ਆਇਆ ਜੀ।
ਉਹ ਤੂੰ ਜਾ ਅੰਦਰ ਜਾ ਕੇ ਛਿੱਤਰ ਖਾ।